ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੌਲ ਮਸੀਹ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਪੰਜ ਕੁ ਮਹੀਨਿਆਂ ਤੋਂ ਪੌਲ ਸਾਡੇ ਸੁਪਨਿਆਂ ਦੇ ਘਰ ਦਾ ਹਿੱਸਾ ਨੇ। ਪੌਲ ਮਸੀਹ ਜਦੋਂ ਸਾਡੇ ਕੋਲ ਆਇਆ ਸੀਗਾ ਇਹ ਬੱਚਾ, ਤਾਂ ਰਕਾਬਗੰਜ ਗੁਰਦੁਆਰਾ ਸਾਹਿਬ ਤੋਂ, ਦਿੱਲੀ ਤੋਂ ਕਿਸੇ ਰੱਬ ਦੇ ਬੰਦੇ ਨੇ ਇਹਨੂੰ ਬੱਚੇ ਨੂੰ ਸਾਡਾ ਐਡਰੈਸ ਦੇ ਕੇ ਇੱਥੇ ਸੁਪਨਿਆਂ ਦੇ ਘਰ ਭੇਜਤਾ ਸੀ ਇਹਨੂੰ। ਜਦੋਂ ਇੱਥੇ ਆਇਆ, ਇਹਨੇ ਆਪਣੀ ਆ ਕੇ ਸਾਰੀ ਸਮੱਸਿਆ ਦੱਸੀ ਵੀ ਮੈਂ ਨਿੱਕਾ ਜਿਹਾ ਸੀਗਾ ਜਦੋਂ ਮੇਰੀ ਮਦਰ ਮੈਨੂੰ ਛੱਡ ਕੇ ਚਲੇ ਗਈ, ਫਿਰ ਉਸ ਤੋਂ ਬਾਅਦ ਮੇਰੇ ਫਾਦਰ ਵੀ ਮੈਨੂੰ ਰੇਲਵੇ ਸਟੇਸ਼ਨ ਤੇ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਕਿਸੇ ਸੰਸਥਾ ਨੇ ਮੈਨੂੰ ਸਟੇਸ਼ਨ ਤੋਂ ਚੱਕਿਆ, ਉਹਨਾਂ ਨੇ ਪਾਲਿਆ, ਪਰਵਰਿਸ਼ ਕੀਤੀ। ਫਿਰ ਮੈਂ ਉੱਥੇ ਸਟੱਡੀ ਸ਼ੁਰੂ ਕੀਤੀ ਬਰੇਲ ਦੇ ਵਿੱਚ, ਕਿਉਂਕਿ ਬਲਾਈਂਡ ਸੀ ਜਨਮ ਤੋਂ ਹੀ ਬੱਚਾ। ਅੱਠਵੀਂ ਕਲਾਸ ਤੱਕ ਦੀ ਇਹਦੀ ਪੜ੍ਹਾਈ ਹੋਈ। ਉਨ- ਵੀਹ ਸੌ ਉੱਨੀ ਦੇ ਵਿੱਚ ਇਹਨੇ ਅੱਠਵੀਂ ਕਲਾਸ ਪਾਸ ਕੀਤੀ ਤੇ ਵੀਹ ਸੌ ਵੀਹ ਦੇ ਵਿੱਚ ਕੋਵਿਡ ਦਾ ਦੌਰ ਸ਼ੁਰੂ ਹੋ ਗਿਆ। ਬਸ ਉਦੋਂ ਕਰੋਨਾ ਤੋਂ ਬਾਅਦ ਦੇ ਵਿੱਚ ਇਹਦੀ ਸਟੱਡੀ ਬੰਦ ਹੋ ਗਈ ਤੇ ਇਹ ਇਰੀਟੇਟ ਹੋਣ ਲੱਗ ਗਿਆ ਵੀ ਮੇਰੀ ਸਟੱਡੀ ਕਿਉਂ ਨਹੀਂ ਹੋ ਰਹੀ, ਮੈਨੂੰ ਪੜ੍ਹਾ ਕਾਹਤੋਂ ਨਹੀਂ ਰਹੇ। ਉਹਨਾਂ ਨੇ ਵੋਕੇਸ਼ਨਲ ਐਜੂਕੇਸ਼ਨ ਕਰਨ ਲਾਤਾ ਇਹਨਾਂ ਨੂੰ ਤੇ ਉਹ ਇਹਨੂੰ ਪਸੰਦ ਨਹੀਂ ਸੀਗੀ। ਇਹ ਉੱਥੋਂ ਨਿਕਲਿਆ ਆ ਆਸ਼ਰਮ ਚੋਂ ਕਿਸੇ ਦੂਸਰੇ ਬੰਦੇ ਨੂੰ ਨਾਲ ਲੈ ਕੇ, ਤੇ ਉੱਥੇ ਟ੍ਰੇਨਾਂ ਬੰਦ ਸੀ, ਲੋਕਡਾਊਨ ਕਰਕੇ ਸਭ ਕੁਝ ਬੰਦ ਸੀ। ਸਟੇਸ਼ਨ ਤੋਂ ਫੇਰ ਉਹ ਫੜ ਕੇ ਵਾਪਸ ਲੈ ਗਏ ਇਹਨੂੰ। ਉਸ ਤੋਂ ਬਾਅਦ ਇਹਨੇ ਉਹ ਆਸ਼ਰਮ ਛੱਡਤਾ ਜਦੋਂ ਲੋਕਡਾਊਨ ਖਤਮ ਹੋਇਆ। ਤੇ ਇਹ ਵੀਹ ਸੌ ਉੱਨੀ ਤੋਂ ਸਟੱਡੀ ਵੀ ਇਹਦੀ ਖਰਾਬ ਹੋ ਰਹੀ ਆ ਤੇ ਖੁਦ ਵੀ ਇਹ ਕਿਸੇ ਚੰਗੇ ਟਿਕਾਣੇ ਤੇ ਪਹੁੰਚਣ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਭਟਕ ਰਿਹਾ ਸੀਗਾ। ਤਾਂ ਫਿਰ ਆ ਵੀਹ ਸੌ ਤੇਈ ਦੇ ਲਾਸਟ ਵਿੱਚ ਆ ਕੇ ਇਹ ਬੱਚਾ ਰਕਾਬਗੰਜ ਗੁਰਦੁਆਰਾ ਸਾਹਿਬ ਤੋਂ ਸੁਪਨਿਆਂ ਦੇ ਘਰ ਪਹੁੰਚਿਆ ਤੇ ਇਹਨੇ ਆ ਕੇ ਆਪਣੀ ਸਾਰੀ ਇਹ ਜ਼ਿੰਦਗੀ ਦੀ ਜਿਹੜੀ ਦਾਸਤਾਨ ਸੁਣਾਈ। ਤਾਂ ਅਸੀਂ ਇਸ ਬੱਚੇ ਨੇ ਇੱਕ ਪ੍ਰੋਮਿਸ ਕੀਤਾ ਸੀ ਵੀ ਪੁੱਤ, ਤੂੰ ਸਾਡਾ ਵੀ ਬੱਚਾ ਵਾ, ਅਸੀਂ ਤੇਰੇ ਮਾਂ-ਬਾਪ ਵਾਂਗ ਤੇਰੇ ਨਾਲ ਖੜ ਸਕੀਏ, ਉਹ ਬਾਬਾ ਜੀ ਮਿਹਰ ਕਰਨ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ ਕਿਰਪਾ ਕਰਨ, ਅਸੀਂ ਤੇਰੇ ਨਾਲ ਖੜਾਂਗੇ, ਪੂਰਾ ਸਾਥ ਦੇਵਾਂਗੇ। ਤੇ ਫਿਰ ਪੌਲ ਹੁਣ ਪਿਛਲੇ ਪੰਜ ਮਹੀਨਿਆਂ ਤੋਂ ਸੁਪਨਿਆਂ ਦੇ ਘਰ ਸੀ। ਸਾਡੇ ਪੁਰਾਣੇ ਸਬੰਧ ਸੀ ਸਕੂਲ ਦੇ ਨਾਲ, ਨੇਤਰਹੀਣ ਸਕੂਲ ਦੇ ਵਿੱਚ ਜਿੱਥੇ ਆਪਾਂ ਖੜੇ ਆ ਇਸ ਟਾਈਮ। ਇੱਥੋਂ ਦੇ ਪੁਰਾਣੇ ਸਟੂਡੈਂਟ ਨੇ ਰਾਜਕੁਮਾਰ ਹੁਣੀ, ਜੱਗੇ ਹੁਣੀ, ਇਹਨਾਂ ਨਾਲ ਸਾਡੀ ਗੱਲ ਹੋਈ ਤਾਂ ਇਹਨਾਂ ਨੇ ਦੱਸਿਆ ਸੀ ਵੀ ਆਪਾਂ ਐਡਮਿਸ਼ਨ ਇੱਥੇ ਕਰਾ ਲਾਂਗੇ, ਤੁਸੀਂ ਫਿਕਰ ਨਾ ਕਰੋ, ਵੀ ਹਜੇ ਐਡਮਿਸ਼ਨਾਂ ਹੋਈਆਂ ਨਹੀਂ ਸ਼ੁਰੂ, ਵੀ ਜਦੋਂ ਸ਼ੁਰੂ ਹੋਣਗੀਆਂ ਅਸੀਂ ਦੱਸਾਂਗੇ। ਤੇ ਹੁਣ ਐਡਮਿਸ਼ਨਾਂ ਸ਼ੁਰੂ ਹੋ ਗਈਆਂ ਸੀਗੀਆਂ ਤੇ ਅੱਜ ਅਸੀਂ ਇੱਥੇ ਸਕੂਲ ਦੇ ਵਿੱਚ ਆਏ ਸੀਗੇ ਤੇ ਇੱਥੇ ਅੱਜ ਪੌਲ ਦੀ ਐਡਮਿਸ਼ਨ ਹੋ ਗਈ ਆ।
ਇੱਥੋਂ ਦੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦੇ ਹਾਂ, thank you ਕਰਦੇ। ਇਹਨਾਂ ਨੇ ਬਹੁਤ ਹੀ ਚੰਗੇ ਤਰੀਕੇ ਨਾਲ ਸਾਨੂੰ ਸਾਰੀ ਗਾਈਡ ਕੀਤਾ। ਹੁਣ ਅਸੀਂ ਕਿਚਨ ਦੇ ਵਿੱਚ ਉੱਥੇ ਗਏ ਸੀ, ਦੇਖ ਕੇ ਆਏ ਹਾਂ। ਕੰਟੀਨ 'ਚ ਖਾਣਾ ਬਹੁਤ ਵਧੀਆ, ਬੱਚਿਆਂ ਦੀ ਰਿਹਾਇਸ਼ ਵਾਸਤੇ ਆ ਹੋਸਟਲ ਰੂਮ ਬਣੇ ਹੋਏ ਨੇ, ਬਹੁਤ ਵਧੀਆ ਤਰੀਕੇ ਨਾਲ ਰਿਹਾਇਸ਼ ਹੈ ਇੱਥੇ। ਸਪੈਸ਼ਲੀ ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਬਲਾਈਂਡ ਬੱਚੇ ਪੜ੍ਹਦੇ ਨੇ ਇੱਥੇ, ਉਹਨਾਂ ਲਈ ਹੋਸਟਲ ਦਾ, ਖਾਣ ਪੀਣ ਦਾ, ਰਹਿਣ ਦਾ ਇੰਤਜ਼ਾਮ ਆ, ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਜਿਹੜੀ ਇੱਥੇ ਮੁਹੱਈਆ ਕਰਾਈ ਜਾਂਦੀ ਆ ਤੇ ਕੋਈ ਫੀਸ ਨਹੀਂ ਲਈ ਜਾਂਦੀ। ਸਭ ਤੋਂ ਵੱਡੀ ਗੱਲ ਆ, ਇੱਥੇ ਕੋਈ ਕਿਸੇ ਦੀ ਫੀਸ ਨਹੀਂ ਹੈਗੀ, ਹੈ ਨਾ, ਤੇ ਸਭ ਕੁਝ ਇੱਥੋਂ ਪ੍ਰੋਵਾਈਡ ਕਰਵਾਇਆ ਜਾਂਦਾ। ਤੇ ਇਸ ਤਰ੍ਹਾਂ ਦੇ ਜਿਹੜੇ ਇੰਸਟੀਚਿਊਟ ਨੇ, ਉਹਨਾਂ ਦੇ ਨਾਲ ਸਾਨੂੰ ਜੁੜਨਾ ਵੀ ਚਾਹੀਦਾ। ਸਾਡੀ ਬੇਨਤੀ ਵੀ ਹੈ ਸ਼ਹਿਰ ਵਾਸੀਆਂ ਨੂੰ, ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਹੈਬੋਵਾਲ ਜਦੋਂ ਆਪਾਂ ਹੰਬੜਾ ਰੋਡ ਤੇ ਜਾਂਦੇ ਆ, ਇੱਥੇ ਨੇੜੇ ਹੈਗਾ, ਰਾਮ ਸ਼ਰਮਨ ਦੇ ਨੇੜੇ ਆ ਸਕੂਲ ਹਨਾ, ਜੋਤੀ ਕੇਂਦਰ, ਤੇ ਇੱਥੇ ਤੁਸੀਂ ਜਰੂਰ ਪਲੀਜ਼ ਪਹੁੰਚੋ, ਆਇਆ ਕਰੋ। ਬੱਚਿਆਂ ਨੂੰ ਵੀ ਤੇ ਨਾਲੇ ਮੈਨੇਜਮੈਂਟ ਨੂੰ, ਇਹਨਾਂ ਨੂੰ ਸਪੋਰਟ ਦੀ ਜਿੱਦਾਂ ਜ਼ਰੂਰਤ ਆ, ਜਰੂਰ ਕਰਿਆ ਕਰੋ ਸਾਰੇ ਜਾਣੇ। ਤੇ ਸਾਡੇ ਪੌਲ ਨੂੰ ਸਾਰੇ ਜਾਣੇ ਬਲੇਸਿੰਗ ਦਿਓ। ਇਹ ਬੱਚਾ ਪੜ੍ਹਨ ਵਾਲਾ, ਬਹੁਤ ਮਨ ਦੇ ਵਿੱਚ ਇਹਦੇ ਇੱਛਾ ਸੀ ਵੀ, ਤੀਬਰ ਇੱਛਾ ਸੀ ਵੀ ਮੈਂ ਪੜ੍ਹਨਾ ਵਾ। ਅੱਜ ਇਹਦੀ ਨਾਈਨਥ ਕਲਾਸ ਦੇ ਵਿੱਚ ਐਡਮਿਸ਼ਨ ਹੋ ਗਈ ਆ ਤੇ ਇਹ ਬੱਚਾ ਪੜ੍ਹ ਕੇ ਟੀਚਰ ਬਣਨਾ ਚਾਹੁੰਦਾ, ਤੇ ਇਹਦੇ ਲਈ ਤੁਸੀਂ ਸਾਰੇ ਇਹਨੂੰ ਬਲੇਸਿੰਗ ਦਿਓ ਤਾਂ ਜੋ ਇਹ ਬੱਚਾ ਆਪਣੇ ਜੀਵਨ 'ਚ ਆਪਣੇ ਪੈਰਾਂ ਸਿਰ ਖੜਾ ਹੋ ਸਕੇ। Thank you ਭੈਣ ਜੀ, thank you ਜੀ। ਆਹ ਸਾਡੇ ਭੈਣ ਜੀ ਹਸਨਪੁਰ ਤੋਂ ਨੇ, ਇੱਥੇ ਕਿਚਨ ਦਾ ਸਾਰਾ ਕੰਮ ਦੇਖਦੇ ਨੇ, ਨਾਲ ਇਹ ਬੱਚਿਆਂ ਦੀ ਇੱਕ ਮਾਂ ਦਾ ਰੂਪ ਦੇ ਵਿੱਚ ਇਹ ਭੈਣ ਇੱਥੇ ਸੇਵਾ ਕਰਦੇ ਨੇ ਤੇ ਇਸ ਤਰ੍ਹਾਂ ਆਪੋ ਆਪਣਾ ਸਾਰੇ ਰੋਲ ਅਦਾ ਕਰਦੇ ਨੇ। ਇੱਥੇ ਆ ਵੀਰ ਕਲਰਕ ਨੇ। ਵੀਰ ਜੀ, ਕੀ ਨਾਮ ਸੀ ਤੁਸੀਂ? ਅਰ- ਅਰੁਣਦੀਪ, ਹਨਾ? ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਆ, ਰਾਜਕੁਮਾਰ, ਜੱਗੇ ਵੀਰ ਉਹਨਾਂ ਦਾ। ਸਾਡੇ ਕੋਚ ਸਰ ਵੀ ਨਾਲ ਆਏ ਸੀ ਬੱਚਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਭੈਣੇ। ਹੁਣ ਇਹ ਤੁਹਾਡੇ ਹਵਾਲੇ ਆ ਰਾਜਕੁਮਾਰ, ਹੁਣ ਪੌਲ ਨੂੰ ਤੁਸੀਂ ਸੰਭਾਲਣਾ ਸਾਡੇ ਨੂੰ, ਠੀਕ ਆ? ਪੌਲ ਭਈਆ ਦੀ ਗੱਲ ਮੰਨਣੀ ਹੈ ਸਾਰੀ ਵੀਰ ਜੀ ਦੀ, ਹਨਾ? ਹੁਣ ਪੰਜਾਬੀ ਦੇ ਟੀਚਰ ਵੀ ਇੱਧਰੋਂ ਪੰਜਾਬੀ ਦੀ ਟੀਚਿੰਗ ਤੈਨੂੰ ਦੇਣਗੇ, ਪਹਿਲਾਂ ਪੰਜਾਬੀ ਸਿੱਖ ਲੈ, ਪੰਜਾਬ ਬੋਰਡ ਦੇ ਵਿੱਚ ਪੜ੍ਹਨਾ ਨਾ ਪੁੱਤ। ਫਿਰ ਬਾਕੀ ਜਿਹੜੇ ਡਾਕੂਮੈਂਟੇਸ਼ਨ ਆ ਥੋੜੀ ਬਹੁਤੀ, ਉਹ ਜੱਗੇ ਹੁਣੀ ਕਹਿੰਦੇ, ਰਾਜਕੁਮਾਰ ਹੁਣੀ ਕਰਾ ਦੇਣਗੇ। ਬਾਕੀ ਕੋਚ ਸਰ ਆਉਣਗੇ ਤੇਰੇ ਕੋਲੇ ਸਮੇਂ-ਸਮੇਂ ਤੇ, ਜਦੋਂ ਵੀ ਤੈਨੂੰ ਕੋਈ ਜ਼ਰੂਰਤ ਆ ਸਾਨੂੰ ਕਾਲ ਕਰਨਾ। ਇਹ ਭੈਣ ਜੀ ਤੁਹਾਨੂੰ ਮਿਲਾਇਆ ਨਾ, ਇਹ ਆਪਣੇ ਪਿੰਡ ਦੇ ਨੇ। ਜੇ ਤੇਰਾ ਸਾਡੇ ਕੋਲੇ ਆਉਣਾ, ਜਿਵੇਂ ਸੰਡੇ ਨੂੰ ਤੂੰ, ਤੇਰਾ ਮਨ ਆ, ਤੂੰ ਅਹ, ਸ਼ਨੀਵਾਰ ਨੂੰ ਸ਼ਾਮ ਨੂੰ ਇਹਨਾਂ ਦੇ ਨਾਲ ਆ ਜਾਇਆ ਕਰੀ ਤੇ ਮੰਡੇ ਨੂੰ ਮਾਰਨਿੰਗ 'ਚ ਤੈਨੂੰ ਇੱਥੇ ਲੈ ਆਇਆ ਕਰਨਗੇ ਨਾਲ ਆਪੇ, ਠੀਕ ਆ? ਠੀਕ ਆ, ਫਿਰ ਮਿਲਦੇ ਆ। ਚੰਗਾ ਪੁੱਤ, ਵਾਹਿਗੁਰੂ ਮਿਹਰ ਕਰੇ। ਬਸ ਠੀਕ ਹੈ ਜੀ। ਮੈਂ ਵਾਹਿਗੁਰੂ ਖਾਲਸਾ।